ਬੱਬਲ ਕਰਦਾ, ਇੱਕ ਮਿੰਟ, ਵੀਡੀਓ ਬਣਾਉਂਦਾ ਵੀਰ।
ਮੇਰਾ ਪੁੱਤ ਨੇ ਮੇਰਾ ਹਾਏ ਪੁੱਤ ਵੇ, ਮੇਰਾ ਪੁੱਤ ਅੱਜ ਇਕੱਲਾ ਪਿਆ ਜੇ ਉੱਥੇ।
ਬੱਚਾ ਤੁਹਾਡਾ ਵੀ ਸੀ, ਤੁਹਾਨੂੰ ਬਹੁਤ
ਮੇਰਾ ਵੀ ਇੱਕੋ ਇੱਕੋ ਪੁੱਤਰ ਹੈ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਵੇਖ ਲਓ, ਮੇਰਾ ਵੀ ਇਕੱਲਾ ਇਕੱਲਾ ਨਿੱਕੇ ਨਿੱਕੇ ਹੁੰਦੇ ਬੱਚੇ ਨੇ।
ਅਸੀਂ ਕਹਿੰਦੇ ਆ, ਮੰਨਦੇ ਕਿ ਤੁਹਾਡੀ ਗੱਲ ਜੀ, ਤੁਸੀਂ ਨਹੀਂ ਲੈ ਸਕਦੇ।
ਅਸੀਂ ਕਹਿੰਦੇ ਆ ਤੁਹਾਡਾ ਪੁੱਤ ਤੁਹਾਡੇ ਹੱਥ ਨਹੀਂ ਹੈਗਾ, ਪਰ ਅਸੀਂ ਤੁਹਾਡੇ ਅੱਗੇ ਹੱਥ ਜੋੜਦੇ ਹਾਂ, ਠੀਕ ਹੈ? ਜੋ ਕਹਿੰਦੇ ਅਸੀਂ ਤੁਹਾਡੇ ਪੈਰੀਂ ਪੈ ਜਾਂਦੇ ਹਾਂ।
ਮੈਨੂੰ ਕੋਈ ਸ਼ਰਾਬ ਇਨਸਾਫ ਚਾਹੀਦਾ, ਮੈਂ ਇਨਸਾਫ ਮੈਂ ਇਨਸਾਫ ਲੈਣਾ, ਮੈਨੂੰ ਮੇਰਾ ਪੁੱਤ ਦੀ ਜਾਨ ਪਾ ਦਿਓ।
ਇਨਸਾਫ ਹੀ ਜੀ।
amritsar ਅਧੀਨ ਆਉਂਦੇ ਮਜੀਠਾ ਰੋਡ ਤੇ ਤੜਕਸਾਰ ਪਈ ਸੰਘਣੀ ਧੁੰਦ ਕਾਰਨ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਅਠਾਰਾਂ ਸਾਲਾ ਨੌਜਵਾਨ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਜਦ ਨੌਜਵਾਨ ਮਜੀਠਾ ਰੋਡ ਤੇ ਜਾ ਰਿਹਾ ਸੀ ਤਾਂ ਸਾਹਮਣੇ ਤੋਂ ਆ ਰਹੇ ਵੇਰਕਾ ਦੁੱਧ ਪਲਾਂਟ ਦੇ ਇੱਕ ਆਟੋ ਨਾਲ ਉਸ ਦੀ ਟੱਕਰ ਹੋ ਗਈ। ਹਾਲਾਂਕਿ ਕੁਝ ਲੋਕਾਂ ਦਾ ਕਹਿਣਾ ਹੈ ਕਿ ਧੁੰਦ ਇੰਨੀ ਜ਼ਿਆਦਾ ਸੀ ਕਿ ਟੱਕਰ ਤੋਂ ਪਹਿਲਾਂ ਹੀ ਮੋਟਰਸਾਈਕਲ ਦਾ ਹੈਂਡਲ ਡੋਲ ਗਿਆ, ਜਿਸ ਕਾਰਨ ਨੌਜਵਾਨ ਸੜਕ ਤੇ ਡਿੱਗ ਗਿਆ ਤੇ ਉਸ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਸਾਰੇ ਪੱਖਾਂ ਨੂੰ ਧਿਆਨ ਵਿੱਚ ਰੱਖ ਕੇ ਜਾਂਚ ਅੱਗੇ ਵਧਾਈ ਜਾ ਰਹੀ ਹੈ।
ਕਿੰਨੇ ਵਜੇ ਦੀ ਗੱਲ?
ਸਵੇਰੇ ਅੱਠ ਕੁ ਵਜੇ ਦੀ ਗੱਲ ਹੋਣੀ ਆ।
ਕੀ ਗੱਲ ਹੋਈ ਸਾਰੀ?
ਇਸ ਤਰ੍ਹਾਂ ਇਹ ਜਾਣ ਡੇ ਉਧਰੋਂ, ਉਧਰੋਂ ਇਹ ਆਉਣ ਡੇ, ਇਧਰੋਂ ਇਹ ਜਾਣ ਡੇ ਆ। ਇਹਨੇ ਲਿਆ ਕੇ ਇਸੇ ਹਾਥੀ ਮੁੰਡਾ ਤੇ ਇਸੇ ਹਾਥੀ ਸਾਹਮਣੇ ਗੱਡੀ ਲਿਆ ਕੇ ਨੇ ਉਹਦੇ ਵਿੱਚ ਮਾਰਤਾ।
ਕਿਹੜੀ ਗੱਡੀ?
ਬੇਟਾ ਕੀ ਕਿਹਦੇ ਤੇ ਹੈਗਾ ਸੀ? ਰੂਟੀਨ ਦੀ ਤਰ੍ਹਾਂ
ਉਹ ਮੋਟਰਸਾਈਕਲ ਤੇ ਹੀ।
ਹੂੰ ਧੁ- ਧੁੰਦ ਦੇ ਕਾਰਨ ਹੋਇਆ ਜਾਂ ਕੀ ਕਾਰਨ ਹੈ?
ਧੁੰਦ ਵੀ ਹੈਗੀ, ਪਰ ਇਹਨਾਂ ਨੂੰ ਪਤਾ ਵੀ ਤਾਂ ਲੱਗਦਾ ਵਾ, ਇੰਨੀ ਗੱਡੀ ਦੇ ਵਿੱਚ ਧੁੰਦ ਕਿਉਂ ਨਹੀਂ ਪਤਾ ਲੱਗਦਾ? ਸਾਨੂੰ ਲੱਭਣ ਦੀ ਮਗਰ ਗੱਡੀ, ਇਹਨਾਂ ਨੂੰ ਤਾਂ ਲੱਭਦੀ ਗੱਡੀ। ਉਹ ਛੋਟਾ ਹਾਥੀ ਵਧੂੰਦੀ ਵੇਰਕੇ ਡੇਰੀ ਚਲਾਇਆ।
ਤੇ ਕਿੰਨੇ ਸਾਲਾਂ ਦਾ ਤੁਹਾਡਾ ਬੇਟਾ ਹੈਗਾ?
ਅਠਾਰਾਂ ਸਾਲ ਦਾ, ਅਠਾਰਾਂ ਸਾਲ ਦਾ ਬੇਟਾ ਮੇਰਾ।
ਤੇ ਜਿਨ੍ਹਾਂ ਵੱਲੋਂ ਮਾਰਿਆ ਗਿਆ, ਮੌਕੇ ਤੇ ਭੱਜ ਗਏ ਜਾਂ ਕਾਬੂ ਕੀਤਾ ਗਿਆ ਹੈ?
ਗੱਡੀ 'ਚ ਆਟੋ ਕਰਾ ਕੇ ਤੇ ਬਾਹਰ ਗਏ ਆ। ਆ ਮੇਰਾ ਛੋਟਾ ਬੇਟਾ, ਉਹਨੂੰ ਇਕੱਲੇ ਨੂੰ ਹਸਪਤਾਲ ਚਲ ਕੇ ਲਿਆ ਕੇ, ਉਹ ਨਿੱਕਾ ਪੱਟਾ ਤੇ ਪਾ ਕੇ ਲੈ ਗਿਆ। ਇਹ ਲੱਗ ਗਿਆ ਬਰੇ ਖਲੋਤੇ ਮੇਰੇ ਪੁੱਤ ਦੇ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਮੇਰਾ ਪੁੱਤ, ਮੈਨੂੰ ਇਨਸਾਫ ਚਾਹੀਦਾ। ਮੇਰਾ ਪੁੱਤ ਮੈਨੂੰ ਦੇ ਦੇ, ਮੈਨੂੰ ਇਹਨੂੰ ਕਹਿ, ਨਹੀਂ ਤੇ ਮੈਂ ਇੱਥੇ ਸਜ਼ਾ ਕਰਾਊਂ ਫਿਰ। ਮੇਰਾ ਪੁੱਤ ਚਾਹੀਦਾ ਵਾ।
ਸਰ, ਇਹਨਾਂ ਦੀ ਉਹ ਐਕਸੀਡੈਂਟ ਦੇ ਵਿੱਚ ਬੇਟੇ ਦੀ ਮੌਤ ਹੋਈ ਆ। ਅਠਾਰਾਂ ਕੁ ਸਾਲ ਮੁੰਡੇ ਦੀ ਅਹ, ਜਿਹੜੀ ਉਮਰ ਸੀ ਤੇ ਉਹ ਸਪੀਡ ਦੇ ਵਿੱਚ ਗੱਡੀ ਆ ਰਹੀ ਸੀ ਇੱਕ ਵੇਰਕੇ ਵਾਲਿਆਂ ਦੀ, ਤੇ ਉਹਨਾਂ ਦੇ ਡਾਕੂਮੈਂਟ ਵੀ ਨਹੀਂ ਹੈਗੇ ਗੱਡੀ ਦੇ, ਨਾ ਕੋਈ ਨੰਬਰ ਪਲੇਟ ਆ। ਗੈਰ ਕਾਨੂੰਨੀ ਤਰੀਕੇ ਦੇ ਨਾਲ ਗੱਡੀਆਂ ਇੱਥੇ ਚੱਲ ਰਹੀਆਂ ਤੇ ਉਹਦੇ ਉਹਦੇ ਦੌਰਾਨ ਮੁੰਡੇ ਦੀ ਮੌਤ ਹੋ ਜਾਂਦੀ ਆ। ਤੇ ਜਿਹੜੇ ਜਿਹੜਾ ਗਾੜੀ ਉਹਦਾ ਜਿਹਨੇ ਗੱਡੀ ਗਾੜੀ ਦਿੱਤੀ ਹੋਈ ਆ, ਉਹਦੇ ਨਾਲ ਇਹਨਾਂ ਨੇ ਜਿਹੜੇ ਡਰਾਈਵਰ ਹੈਗੇ ਉਹਨਾਂ ਨੇ ਸੰਪਰਕ ਕੀਤਾ, ਉਹ ਉਹ ਅਜੇ ਤੱਕ ਇੱਥੇ ਥਾਣੇ ਪਹੁੰਚੇ ਨਹੀਂ। ਮੌਤ ਨੂੰ ਕੋਈ ਸਮਝਦੇ ਨਹੀਂ ਉਹ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਜਿਹੜੀ ਪਾਰਟੀ ਦੂਜੀ ਵੀ ਆ, ਜਿਹਦੀ ਗੱਡੀ ਆ, ਉਹਨਾਂ ਤੇ ਵੀ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਆ। ਬਿਨਾਂ ਨੰਬਰ ਪਲੇਟ ਤੋਂ ਗੱਡੀਆਂ ਇੱਥੇ ਚੱਲ ਰਹੀਆਂ, ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੀਆਂ। ਅਸੀਂ ਪਾਰਟੀ ਵੱਲੋਂ ਜਿਹੜਾ ਵਾ ਇੱਥੇ ਸਖਤ ਜਿਹੜਾ ਐਕਸ਼ਨ ਲਵਾਂਗੇ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ।
ਭਾਜੀ, ਮੇਰਾ ਨਾਮ ਤੇਜਵੀਰ ਸਿੰਘ ਹੈ ਜੀ ਤੇ ਮੈਂ ਗੱਡੀ ਦਾ ਜਿਹੜਾ ਡਰਾਈਵਰ ਹੈਗਾ ਉਹਨਾਂ ਦਾ ਰਿਲੇਟਿਵ ਹੈਗਾ ਜੀ।
ਭਾਈ ਬੋਲੋ ਨਾ ਜੀ।
ਤੇ ਕੀ ਗੱਲਬਾਤ ਹੋਈ ਹੈ ਭਾਜੀ ਜਿਹੜੀ?
ਭਾਜੀ, ਇਸ ਤਰ੍ਹਾਂ ਵੀ ਉਹ ਸਵੇਰੇ ਵੇਰਕਾ ਦੁੱਧ ਦੀ ਸਪਲਾਈ ਲੈ ਕੇ ਜਾ ਰਹੇ ਸੀ ਤੇ ਲਗਭਗ ਕੋਈ ਸਾਢੇ ਅੱਠ ਪੌਣੇ ਨੌ ਦਾ ਟਾਈਮ ਸੀ ਉਸ ਟਾਈਮ ਤੇ। ਅੱਜ ਅਠਾਈ ਤਰੀਕ ਜੇ, ਅਠਾਈ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਕਿੰਨੀ ਧੁੰਦ ਪਈ ਹੈ ਸਵੇਰੇ।
ਉਸ ਧੁੰਦ ਦੇ ਕਾਰਨ ਨਾ ਤੇ ਬਾਈਕ ਵਾਲੇ ਨੂੰ ਗੱਡੀ ਨਜ਼ਰ ਆਈ ਹੈ, ਸਿੰਗਲ ਰੋਡ ਸੀ ਜੇ, ਸਿੰਗਲ ਰੋਡ ਕਰਕੇ, ਤੇ ਨਾ ਗੱਡੀ ਵਾਲੇ ਨੂੰ ਬਾਈਕ ਨਜ਼ਰ ਆਈ ਹੈ। ਇੱਕਦਮ ਲਗਭਗ ਅਰਾਊਂਡ ਪੰਜ ਫੀਟ ਦੇ ਲਾਗੇ ਜਾ ਕੇ ਇੱਕ ਦੂਜੇ ਨੂੰ ਪਤਾ ਲੱਗਿਆ। ਦੋਨਾਂ ਦੀ ਸਪੀਡ ਨਾਰਮਲ ਸੀ। ਇਹ ਨਹੀਂ ਅਸੀਂ ਕਹਿ ਸਕਦੇ ਕਿ ਕੋਈ ਬਾਈਕ ਵਾਲਾ ਤੇਜ਼ ਸੀ ਜਾਂ ਗੱਡੀ ਵਾਲਾ ਤੇਜ਼ ਸੀ, ਦੋਵੇਂ ਨਾਰਮਲ ਸਪੀਡ ਤੇ ਸੀ। ਤੇ ਉਹ ਇੱਕ ਸਾਈਡ ਤੇ ਨਾਲਾ ਸੀ ਵੀਰ ਜੀ, ਇਸ ਕਰਕੇ ਡਰਾਈਵਰ ਨੇ ਗੱਡੀ ਸਿੱਧੀ ਰੱਖੀ ਤੇ ਬਾਈਕ ਵਾਲਾ ਹ- ਦਾ ਹੈਂਡਲ ਕੰਬ ਗਿਆ, ਦੋਵੇਂ ਇੱਕ ਦੂਜੇ 'ਚ ਵੱਜੇ ਨੇ। ਕੋਈ ਜ਼ਿਆਦਾ ਵੱਡੀ ਐਕਸੀਡੈਂਟ ਨਹੀਂ ਹੋਇਆ, ਪਰ ਉਹ ਬੱਚੇ ਨੂੰ ਸੱਟ ਸੜਕ ਤੋਂ ਲੱਗ ਗਈ, ਜਿਹਦੇ ਕਰਕੇ ਉਹਦਾ ਇਸ ਤਰ੍ਹਾਂ ਦਿੱਕਤ ਹੋ ਗਈ ਹੈ। ਤੇ ਜੋ ਵੀ ਇਸ ਟਾਈਮ ਪ੍ਰਸ਼ਾਸਨ ਦੇ ਅੱਗੇ ਇਹੀ ਬੇਨਤੀ ਹੈ ਕਿ ਇਸ ਨੂੰ ਧੁੰਦ ਦੇ ਵਿੱਚ ਜੋ ਹੋਇਆ ਜਾਂ ਜੋ ਵੀ ਹੋਇਆ, ਦੋਵੇਂ ਗਰੀਬ ਪਰਿਵਾਰ ਨੇ ਤੇ ਦੋਵਾਂ ਨੂੰ ਇਨਸਾਫ ਦਿੱਤਾ ਜਾਏ ਸਰ।
ਹਾਂਜੀ ਸਰ, ਕੀ ਅਹ, ਸ- ਜਿਹੜਾ ਬਾਬੇ ਸ਼੍ਰੀ ਚੰਦ ਲਾਗੇ ਐਕਸੀਡੈਂਟ ਹੋਇਆ, ਕੀ ਕੰਮ ਕਰ?
ਮੈਂ ਜੀ ਉਹ ਕਾਰਵਾਈ ਕਰ ਰਿਹਾ, ਜੋ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਹਾਂਜੀ। ਹਾਂਜੀ। ਕਹਿੰਦੇ ਵੇਰਕੇ ਦੀ ਗੱਡੀ ਦੱਸਿਆ ਜਾ ਰਿਹਾ ਵੀ ਵੇਰਕੇ ਬੂਥ ਦੀ ਗੱਡੀ ਹੈ।
ਭਾਜੀ, ਇਹ ਮਤਲਬ ਕੰਪਲੀਟ ਕਲੀਅਰ ਕਰਕੇ ਤੁਹਾਨੂੰ ਦੱਸ ਦਾਂਗੇ ਜੀ।
ਹਾਂਜੀ।